ਆ ਜਾ। ਲਓ ਜੀ, ਅੱਜ ਆਪਾਂ ਆਏ ਹੋਏ ਹਾਂ ਦੌਧਰ ਪੈਟ ਸ਼ਾਪ ਦੇ ਉੱਪਰ, ਮਤਲਬ ਸਿੱਧੂ ਪੈਟ ਸ਼ਾਪ ਦੌਧਰ ਦੇ ਵਿੱਚ ਆ ਬਾਈ ਦੀ ਸ਼ਾਪ ਤੇ ਘੈਂਟ ਗੱਲਬਾਤ ਆ। ਬਾਈ ਹੁਣਾਂ ਕੋਲੇ ਸਾਰਾ ਹੀ ਆਲਮੋਸਟ ਹੀ ਜੋ ਵੀ ਸਮਾਨ ਆ, ਤੁਸੀਂ ਆਪਦੇ ਡੌਗ ਨੂੰ ਸੋਹਣਾ ਬਣਾਉਣ ਲਈ ਸਮਾਨ ਆ ਜਿਹੜਾ, ਇੱਥੇ ਤੁਹਾਨੂੰ ਉਹ ਵੀ ਮਿਲ ਜੂਗਾ। ਬਾਈ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ, ਠੀਕ ਆ?
ਹੋਰ ਠੀਕ ਠਾਕ ਹੈ ਜੀ?
ਹਾਂਜੀ, ਵਧੀਆ ਜੀ, ਵਧੀਆ।
ਮਤਲਬ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਪ੍ਰੋਬਲਮ ਤੁਸੀਂ ਡਾਕਟਰ ਸਾਹਿਬ ਹੁਣਾਂ ਨਾਲ ਫੋਨ ਕਰਕੇ ਉਹ ਗੱਲਬਾਤ ਸ਼ੇਅਰ ਕਰ ਸਕਦੇ ਆ ਤੇ ਨਾਲ ਦੀ ਨਾਲ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਡਾਕਟਰ ਸਾਹਿਬ ਹੁਣੀ ਦੇ ਦੇਣਗੇ।
ਹਾਂਜੀ ਵੀਰੇ।
ਦੱਸੋ ਜੀ ਮਾੜਾ ਆਪਾਂ ਕੀ ਕੀ ਕੰਮ ਕਰ।
ਵੀਰੇ, ਆਪਣੀ ਦੌਧਰ ਪਿੰਡ ਵਿੱਚ ਪੈਟ ਸ਼ਾਪ ਆ ਜੀ, ਆਪਣਾ ਡੌਗ ਦਾ ਟ੍ਰੀਟਮੈਂਟ ਆ। ਜਿਹੜੇ ਸਟਰੀਟ ਡੌਗ ਆ ਵੀਰੇ, ਜਿਹੜੇ ਗਲੀ ਦੇ ਕੁੱਤੇ ਆਪਾਂ ਕਹਿ ਸਕਦੇ ਹਾਂ, ਫ੍ਰੀ ਟ੍ਰੀਟਮੈਂਟ ਕੀਤਾ ਹੋਇਆ, ਕਿਉਂਕਿ ਯਾਰ ਉਹਨਾਂ ਰੱਬ ਰਾਖਾ ਹੀ ਹੁੰਦਾ ਤੇ ਆਪਾਂ ਨੂੰ ਕੋਸ਼ਿਸ਼ ਹੁੰਦੀ ਆ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਕੁੱਤੇ ਬਚ ਸਕਣ, ਕਿਉਂਕਿ ਵੀਰੇ ਅੱਠਾਂ ਚੋਂ ਸੱਤ ਕੁੱਤੇ ਹੀ ਬਚਦੇ ਹੁੰਦੇ ਉਹਨਾਂ 'ਚ, ਕਿਉਂਕਿ ਵੀਰੇ ਇੱਕ ਤਾਂ ਗਲੀ ਰੋਡ ਕਰਕੇ ਮਰ ਜਾਂਦੇ ਆ, ਦੂਜੇ ਇੱਕ ਵਾਰੀ ਇਲਾਜ ਪਿੱਛੋਂ ਰਹਿ ਜਾਂਦੇ ਆ।
ਜੀ ਜੀ, ਇਲਾਜ ਪਿੱਛੋਂ ਰਹਿ ਜਾਂਦਾ।
ਹਾਂਜੀ ਹਾਂਜੀ
ਮਤਲਬ ਇਹ ਕੰਮ ਡਾਕਟਰ ਸਾਹਿਬ ਹੁਣਾਂ ਦਾ ਬਹੁਤ ਘੈਂਟ ਕੀਤਾ ਹੋਇਆ ਤੇ ਇਸ ਲਈ ਡਾਕਟਰ ਸਾਹਿਬ ਤੁਹਾਡਾ ਧੰਨਵਾਦ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਵੀਰੇ ਆਪਣਾ ਚਮੜੀ ਦਾ ਕੰਮ ਆ ਨਾਲ ਵੀਰੇ, ਜਿਹੜਾ ਕੁੱਤੇ ਨੂੰ ਸਕਿਨ ਇਨਫੈਕਸ਼ਨ ਆਉਂਦੇ ਆ।
ਤੇ ਮਤਲਬ ਸਪੈਸ਼ਲ ਤੌਰ ਤੇ ਹਨਾ, ਜੋ ਵੀ ਚਮੜੀ ਦਾ ਕਿਸੇ ਵੀ ਡੌਗ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਮਤਲਬ ਵੀ ਉਹ ਤੁਸੀਂ ਡਾਕਟਰ ਸਾਹਿਬ ਹੁਣਾਂ ਦਾ ਨੰਬਰ ਆ ਜਿਹੜਾ ਉਹ ਸਕਰੀਨ ਤੇ ਚੱਲ ਰਿਹਾ ਹੈ, ਉੱਥੇ ਉਹ ਨੰਬਰ ਤੇ ਤੁਸੀਂ ਕਾਲ ਕਰਕੇ ਜਾਣਕਾਰੀ ਤੁਸੀਂ ਜਿਹੜੀ ਹੋਰ ਡਾਕਟਰ ਸਾਹਿਬ ਹੁਣਾਂ ਤੋਂ ਲੈ ਸਕਦੇ ਹੋ।
ਹਾਂਜੀ ਹਾਂਜੀ ਹੂੰ ਹਾਂਜੀ,
ਧੰਨਵਾਦ ਡਾਕਟਰ ਸਾਹਿਬ।
ਧੰਨਵਾਦ ਵੀਰੇ।